ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਪਹੁੰਚੇ ਹੋਏ ਜੀ ਆਪਣੇ ਫਾਰਮ ਦੇ ਅੰਦਰ, ਸਵੇਰ ਦੇ ਵੱਜੇ ਹੋਏ ਆ ਸੱਤ। ਤੇ ਆਪਾਂ ਤੁਹਾਡੇ ਲਈ ਇੱਕ ਜਾਣਕਾਰੀ ਲੈ ਕੇ ਆਏ ਹਾਂ। C R D ਵਰਗੀ ਬਿਮਾਰੀ ਜਿਵੇਂ ਹੋ ਜਾਂਦੀ ਹੈ ਆਪਣੇ ਜਾਨਵਰਾਂ ਨੂੰ, ਉਸ ਚੀਜ਼ ਦੇ ਉੱਤੇ ਵੀਡੀਓ ਆ। ਤੇ ਉਹਦੇ ਵਾਸਤੇ ਆਪਾਂ ਇਹਨਾਂ ਜਾਨਵਰਾਂ ਲਈ ਇੱਕ ਕਾੜ੍ਹਾ ਤਿਆਰ ਕੀਤਾ। ਉਹ C R D ਬਿਮਾਰੀ ਵਾਸਤੇ ਬਹੁਤ ਵਧੀਆ ਚੀਜ਼ ਆ। ਆ ਤੁਹਾਨੂੰ ਮੈਂ ਦਿਖਾਉਣਾ ਉਹ ਕਾੜ੍ਹਾ ਜਿਹੜਾ ਆਪਾਂ ਤਿਆਰ ਕੀਤਾ ਹੋਇਆ, ਫਿਰ ਆਪਾਂ ਤੁਹਾਨੂੰ ਦੱਸਾਂਗੇ ਉਹਦੇ ਵਿੱਚ ਕੀ ਕੀ ਚੀਜ਼ ਪਾਈ ਦੀ, ਕਿਵੇਂ ਕਿਵੇਂ ਕਿੰਨੀ ਮਾਤਰਾ 'ਚ। ਆਹ ਦੇਖੋ, ਆਪਾਂ ਇਹ ਕਾੜ੍ਹਾ ਤਿਆਰ ਕੀਤਾ ਹੋਇਆ। ਤੇ ਇਹ ਕਾੜ੍ਹਾ ਆਪਾਂ ਕੀ ਕਹਿੰਦੇ, ਤੁਸੀਂ ਲਾ ਲਓ ਸੌ ਗ੍ਰਾਮ ਅਦਰਕ ਹੋ ਗਿਆ, ਸੌ ਗ੍ਰਾਮ ਹੀ ਆਪਣਾ ਗੁੜ ਹੋ ਗਿਆ, ਸੌ ਤੋਂ ਡੇਢ ਸੌ ਗ੍ਰਾਮ ਕਾਲੀ ਮਿਰਚ ਹੋ ਗਈਆਂ ਪੰਦਰਾਂ ਵੀਹ, ਲੌਂਗ ਹੋ ਗਏ ਪੰਦਰਾਂ ਵੀਹ। ਇਹ ਚੀਜ਼ਾਂ ਚਾਰੇ ਚੀਜ਼ਾਂ ਨੂੰ ਮਿਲਾ ਕੇ ਆਪਾਂ ਇਹ ਕਾੜ੍ਹਾ ਤਿਆਰ ਕੀਤਾ। ਇਹ C R D ਬਿਮਾਰੀ ਵਰਗੇ ਬਹੁਤ C R D ਬਿਮਾਰੀ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ, ਕਿਉਂਕਿ ਇਹਦਾ ਰਿਜ਼ਲਟ ਪਹਿਲਾਂ ਆਪਾਂ ਨੂੰ ਮਿਲਿਆ ਆਪਣੇ ਜਾਨਵਰਾਂ ਨੂੰ। ਜਦੋਂ ਤੋਂ ਆਪਾਂ ਦੇਣ ਲੱਗੇ ਹਾਂ, ਉਸ ਤੋਂ ਬਾਅਦ ਆਪਣੇ ਜਾਨਵਰਾਂ, ਮੈਂ ਕਹਿੰਦਾ ਵੀ ਬਿਮਾਰੀ ਬਹੁਤ ਘੱਟ ਹੈ। ਬਹੁਤ ਘੱਟ ਕੀ ਮਤਲਬ ਸਮਝ ਲਓ ਹੈ ਹੀ ਨਹੀਂ। ਤੁਹਾਡੇ ਸਾਹਮਣੇ ਆ ਜਾਨਵਰ ਨੇ ਆਪਣੇ, ਆਹ ਦੇਖੋ ਬਿਲਕੁਲ ਐਕਟਿਵ ਫਿਰਦੇ ਪਏ ਨੇ। ਇਹ ਪਹਿਲਾਂ ਆਪਾਂ ਇਹ ਚੀਜ਼ ਯੂਜ਼ ਕੀਤੀ, ਘੱਟੋ ਘੱਟ ਮਹੀਨਾ ਦੋ ਮਹੀਨੇ ਹੋ ਗਏ ਆਪਾਂ ਇਹ ਚੀਜ਼ ਨੂੰ ਯੂਜ਼ ਕਰਦੇ ਪਏ ਹਾਂ। ਅਤੇ ਤੁਸੀਂ ਆਹ ਵੇਖ ਲਓ ਜਾਨਵਰ, ਉਸ ਤੋਂ ਬਾਅਦ ਆਪਾਂ ਦਵਾਈਆਂ ਦਵਾਈਆਂ ਜਿਹੜੀਆਂ ਬਹੁਤ ਘੱਟ ਘਟਾ ਤੀਆਂ ਆਪਾਂ, ਕਿਉਂਕਿ ਜ਼ਿਆਦਾ ਡਾਕਟਰਾਂ 'ਤੇ ਵਿਸ਼ਵਾਸ ਕਰਦੇ ਹਾਂ ਜਾਂ ਕਿਸੇ ਭਰਾ ਨੇ ਕਹਿ ਤਾ ਵੀ ਹਾਂ ਆਪਣੇ ਬਿਮਾਰ ਜਾਨਵਰ ਨੂੰ ਆਹ ਬਿਮਾਰੀ ਹੋ ਗਈ ਅਤੇ ਆਹ ਦਵਾਈ ਲਿਆ, ਇਸ ਚੀਜ਼ 'ਤੇ ਆਪਾਂ ਜ਼ਿਆਦਾ ਵਿਸ਼ਵਾਸ ਕਰਦੇ ਹਾਂ। ਆਪਾਂ ਆਪਾਂ ਆਪਣੇ ਘਰੇਲੂ ਨੁਸਖੇ ਹੁੰਦੇ ਆ ਜਿਹੜੇ, ਇਹਨਾਂ ਚੀਜ਼ਾਂ 'ਤੇ ਆਪਾਂ ਵਿਸ਼ਵਾਸ ਨਹੀਂ ਕਰਦੇ। ਸੋ ਇਸੇ ਲਈ ਮੈਂ ਇਹ ਕਾੜ੍ਹਾ ਤਿਆਰ ਕੀਤਾ ਵਾ। ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਸੌ ਤੋਂ ਡੇਢ ਸੌ ਗ੍ਰਾਮ ਗੁੜ ਹੈ ਅਤੇ ਸੌ ਕੁ ਗ੍ਰਾਮ ਅਦਰਕ ਪਾਇਆ, ਕਾਲੀਆਂ ਮਿਰਚਾਂ ਨੇ ਪੰਦਰਾਂ ਵੀਹ, ਲੌਂਗ ਨੇ ਪੰਦਰਾਂ ਵੀਹ। ਅਤੇ ਆਪਾਂ ਇਹ ਦੇਣਾ ਕਿਵੇਂ ਆ ਇਹਨੂੰ? ਇਹ ਤੁਸੀਂ ਆਪਦੇ ਹਿਸਾਬ ਨਾਲ ਜਿੰਨੇ ਆਪਣੇ ਕੋਲ ਜਾਨਵਰ ਨੇ ਉਸ ਹਿਸਾਬ ਨਾਲ ਇਹਨੂੰ ਜਿਵੇਂ ਦੋ ਲੀਟਰ, ਚਾਰ ਲੀਟਰ, ਪੰਜ ਲੀਟਰ 'ਚ ਮਿਕਸ ਕਰ ਲਓ, ਜਿੰਨਾ ਕੁ ਵੀ ਆਪਣੇ ਜਾਨਵਰ ਪੀ ਸਕਣ। ਐ ਨਹੀਂ ਹੈਗਾ ਵੀ ਬਾਅਦ 'ਚੋਂ ਪਿਆ ਰਵੇ ਜਾਨਵਰ ਉਵੇਂ ਡੋਲ੍ਹਦੇ ਫਿਰਨ, ਉਹ ਚੀਜ਼ ਨਹੀਂ ਕਰਨੀ। ਵੀ ਜਿੰਨਾ ਕੁ ਆਪਣੇ ਜਾਨਵਰ ਪੀ ਸਕਣ ਆਪਾਂ ਉਸ ਹਿਸਾਬ ਨਾਲ ਹੀ ਇਹ ਕਾੜ੍ਹਾ ਤਿਆਰ ਕਰਨਾ, ਜ਼ਿਆਦਾ ਨਹੀਂ। ਅਤੇ ਕਾੜ੍ਹਾ ਦੇਣ ਤੋਂ ਪਹਿਲਾਂ ਆਪਣੇ ਜਾਨਵਰਾਂ ਅੱਗੋਂ ਜਿਹੜਾ ਸਾਫ਼ ਪਾਣੀ ਹੁੰਦਾ ਆਪਾਂ ਰੱਖਿਆ, ਉਹ ਬਿਲਕੁਲ ਚੱਕ ਦਿਓ। ਘੱਟੋ ਘੱਟ ਵੀ ਘੰਟੇ ਤੋਂ ਡੇਢ ਘੰਟਾ ਪਹਿਲਾਂ ਚੁੱਕ ਦਿਓ। ਐਂ ਨਾ ਹੋਵੇ ਵੀ ਪਹਿਲਾਂ ਪਾਣੀ ਪੀ ਕੇ ਜਾਨਵਰ ਰੱਜੇ ਹੋਣ, ਜਾਂ ਤੁਸੀਂ ਇੱਕ ਸਾਈਡ 'ਤੇ ਸਾਫ਼ ਪਾਣੀ ਰੱਖ ਦਿਓ, ਇੱਕ ਸਾਈਡ 'ਤੇ ਕਾੜ੍ਹੇ ਵਾਲਾ ਪਾਣੀ ਰੱਖ ਦਿਓ। ਉਸ ਦੇ ਨਾਲ ਤੁਹਾਨੂੰ ਨਾ ਕੋਈ ਰਿਜ਼ਲਟ ਮਿਲਣਾ ਨਾ ਕੁਛ ਵੀ, ਫਿਰ ਤੁਸੀਂ ਕਹਿਣਾ ਵੀ ਸਾਨੂੰ ਕਿਸ ਚੀਜ਼ ਦਾ ਕੋਈ ਰਿਜ਼ਲਟ ਨਹੀਂ ਮਿਲਿਆ। ਅਤੇ ਇਸ ਕਰਕੇ ਮੇਰਾ ਭਰਾ ਕਿਸੇ ਨੇ ਵੀ ਇਹ ਜੇ ਕਾੜ੍ਹਾ ਤਿਆਰ ਕਰਨਾ ਅਤੇ ਇਹਨੂੰ ਪਹਿਲਾਂ ਜਿਹੜਾ ਪਾਣੀ ਹੁੰਦਾ ਉਹ ਪਹਿਲਾਂ ਸਾਫ਼ ਪਾਣੀ ਚੁੱਕ ਦਿਓ ਸਿਰ, ਜਿਹਦੇ ਨਾਲ ਵੀ ਘੰਟਾ ਡੇਢ ਘੰਟਾ ਪਹਿਲਾਂ ਚੱਕਿਆ ਹੋਊਗਾ, ਉਹਦੇ ਨਾਲ ਜਾਨਵਰ ਆਪਣੇ ਪਿਆਸੇ ਹੋਣਗੇ। ਪਿਆਸੇ ਹੋਣ ਦੇ ਚੱਕਰ ਦੇ ਵਿੱਚ ਫਿਰ ਸਾਰੇ ਜਿੰਨੇ ਵੀ ਜਾਨਵਰ ਹੁੰਦੇ ਆ ਅਤੇ ਇਹ ਮਿੰਟੋ ਮਿੰਟ ਜਿਹੜਾ ਹੁੰਦਾ ਕਾੜ੍ਹਾ ਪੀ ਜਾਂਦੇ ਆ। ਵੀ ਤੁਸੀਂ ਲਾ ਲਓ ਜਿਵੇਂ ਹੁਣ ਘੰਟੇ ਡੇਢ ਘੰਟੇ ਤੋਂ ਪਿਆਸੇ ਆ, ਅਤੇ ਫਿਰ ਉਸ ਤੋਂ ਬਾਅਦ ਤੁਸੀਂ ਲਾ ਲਓ ਪੰਦਰਾਂ ਵੀਹ ਮਿੰਟ ਦੇ ਵਿੱਚ ਜਿਹੜੇ ਡਰਿੰਕਰ ਹੁੰਦੇ ਆ ਖਾਲੀ ਕਰ ਦਿੰਦੇ ਆ ਅੱਧੇ ਘੰਟੇ ਦੇ ਵਿੱਚ ਵਿੱਚ ਹੀ।
ਫਿਰ ਆਪਾਂ ਉਸ ਤੋਂ ਬਾਅਦ ਧੋ ਕੇ ਡਰਿੰਕਰਾਂ ਨੂੰ ਦੁਬਾਰਾ ਤੋਂ ਫਿਰ ਆਪਾਂ ਸਾਫ਼ ਪਾਣੀ ਭਰੀਦਾ, ਜਦੋਂ ਇੱਕ ਵਾਰੀ ਕਾੜ੍ਹੇ ਵਾਲਾ ਪਾਣੀ ਪੀ ਲੈਂਦੇ ਨੇ। ਅਤੇ ਆਪਾਂ ਇਹ ਕਾੜ੍ਹਾ ਖੁਦ ਤਿਆਰ ਕੀਤਾ ਹੱਥੀਂ ਆਪਦੇ ਅਤੇ ਖੁਦ ਇਹਦਾ ਰਿਜ਼ਲਟ ਆਪਾਂ ਨੂੰ ਮਿਲਿਆ, ਤਾਂ ਹੀ ਆਪਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਤੁਸੀਂ ਦੇਖ ਲਓ ਵੀ ਹੁਣ ਆਪਣੇ ਜਾਨਵਰ ਨੇ ਘੱਟੋ ਘੱਟ ਵੀ ਇਹਨਾਂ ਨੂੰ ਦੋ ਮਹੀਨੇ ਹੋ ਚੱਲੇ, ਆਪਾਂ ਕੋਈ ਮੈਡੀਸਿਨ ਵਗੈਰਾ ਨਹੀਂ ਦਿੰਦੇ। ਸਾਰੇ ਜਾਨਵਰ ਤੁਹਾਡੇ ਸਾਹਮਣੇ ਐਕਟਿਵ ਨੇ, ਦੇਖੋ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਈ, ਕੋਈ ਕੁਛ ਨਹੀਂ ਆਈ, ਕਿਉਂਕਿ ਆਪਾਂ ਇਹ ਜਾਣਕਾਰੀ ਤਾਂ ਹੀ ਸਾਂਝੀ ਕਰਦੇ ਹਾਂ ਜਦੋਂ ਆਪਾਂ ਨੂੰ ਕੋਈ ਰਿਜ਼ਲਟ ਮਿਲਦਾ। ਐ ਨਹੀਂ ਹੈਗਾ ਵੀ ਪਹਿਲਾਂ ਹੀ ਆਪਾਂ ਵੀਡੀਓ ਚੱਕ ਕੇ ਪਾ ਦੇਈਦੀ ਆ। ਆਹ ਦੇਖ ਲਓ, ਅੱਗੇ ਆਪਾਂ ਪਾਣੀ ਰੱਖਦੇ ਹੁੰਦੇ ਸੀ, ਤੁਹਾਨੂੰ ਦੱਸਿਆ ਪਾਣੀ ਆ ਦੇਖੋ ਬਿਲਕੁਲ ਖਾਲੀ, ਅੱਗੇ ਨਾ ਬਾਲਟੀਆਂ ਬੁਲਟੀਆਂ 'ਚ ਪਾਣੀ ਪੈਂਦਾ, ਸਭ ਭਾਂਡੇ ਖਾਲੀ ਪਏ ਹੋਏ ਨੇ। ਅੰਦਰ ਵੀ ਤੁਸੀਂ ਦੇਖ ਲਓ, ਆਹ ਸਾਰੇ ਡਰਿੰਕਰ ਆ ਥੱਲੇ ਪਏ ਹੋਏ ਨੇ, ਉਹ ਥੋੜ੍ਹਾ ਜਿਹਾ ਇੱਕ ਡਰਿੰਕਰ 'ਚ ਪਾਣੀ ਪਿਆ, ਕੋਈ ਚੱਕਰ ਨਹੀਂ, ਕਿਉਂਕਿ ਹੁਣ ਆਪਾਂ ਜਾਨਵਰ ਬਾਹਰ ਛੱਡੇ ਹੋਏ ਆ, ਅੰਦਰੋਂ ਪੀਂਦੇ ਨਹੀਂ ਪਏ। ਅਤੇ ਇਸ ਕਰਕੇ ਮੇਰਾ ਭਰਾ ਕਿਸੇ ਨੇ ਵੀ ਇਹ ਕਾੜ੍ਹਾ ਦੇਣਾ ਅਤੇ ਆਪਣਾ ਘੰਟਾ ਡੇਢ ਘੰਟਾ ਪਹਿਲਾਂ ਪਾਣੀ ਚੱਕ ਦਿਆ ਕਰੋ, ਕਿਉਂਕਿ ਇਹ ਇਕੱਲਾ C R D ਬਿਮਾਰੀ ਵਾਸਤੇ ਨਹੀਂ, ਹੋਰ ਵੀ ਬਹੁਤ ਬਿਮਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਇਹ ਕਾੜ੍ਹਾ ਜਿਹੜਾ। ਕਈ ਬਿਮਾਰੀਆਂ ਨੂੰ ਘੱਟੋ ਘੱਟ ਵੀ ਤੁਸੀਂ ਲਾ ਲਓ ਅੱਸੀ ਤੋਂ ਨੱਬੇ ਪਰਸੈਂਟ ਬਿਮਾਰੀਆਂ ਦਾ ਇਲਾਜ ਹੈ ਇਹ। ਕਈ ਭਰਾ ਆਪਾਂ ਦੇਖ ਸੋਚਦੇ ਹਾਂ ਵੀ ਆਪਣੇ ਜਦੋਂ ਜਾਨਵਰਾਂ 'ਚ ਬਿਮਾਰੀ ਆ ਜਾਂਦੀ ਹੈ ਫਿਰ ਹੀ ਆਪਾਂ ਡਾਕਟਰਾਂ ਵੱਲ ਨੂੰ ਭੱਜਦੇ ਹਾਂ, ਕਦੀ ਆਹ ਦਵਾਈ ਲਿਆਂਦੀ, ਕਦੀ ਉਹ ਦਵਾਈ ਲਿਆਂਦੀ। ਇਹ ਚੀਜ਼ ਨਾ ਸੋਚਿਆ ਕਰੋ ਵੀ ਆਪਣੇ ਜਾਨਵਰ ਨੂੰ ਕੋ ਕੋਈ ਬਿਮਾਰ ਲੱਗਦਾ ਜਾਂ ਕੁਛ ਵੀ ਹੈ, ਆਪਾਂ ਫੇਰ ਹੀ ਕੋਈ ਦਵਾਈ ਦੇਣੀ ਹੈ। ਹੁਣ ਤੁਸੀਂ ਲਾ ਲਓ ਆਹ ਮੇਰੇ ਜਾਨਵਰ ਬਿਲਕੁਲ ਐਕਟਿਵ ਨੇ, ਕਿਸੇ 'ਚ ਕੋਈ ਦਿੱਕਤ ਨਹੀਂ, ਪਰ ਫਿਰ ਵੀ ਇਹਨਾਂ ਨੂੰ ਮੈਂ ਕਾੜ੍ਹਾ ਦੇਣਾ ਪਿਆ। ਕਿਉਂ ਦੇਣਾ ਪਿਆ? ਵੀ ਜੇ ਆਪਾਂ ਪਹਿਲਾਂ ਹੀ ਬਿਮਾਰੀ ਆਉਣ ਤੋਂ ਪਹਿਲਾਂ ਹੀ ਆਪਣੇ ਜਾਨਵਰਾਂ ਦਾ ਇਲਾਜ ਰੱਖੀਏ, ਵੀ ਬਿਮਾਰੀ ਆਪਣੇ ਜਾਨਵਰਾਂ 'ਚ ਆਵੇ ਹੀ ਨਾ, ਇਹ ਚੀਜ਼ ਸੋਚਿਆ ਕਰੋ। ਐ ਨਹੀਂ ਸੋਚਣਾ ਵੀ ਆਪਣੇ ਜਾਨਵਰ 'ਚ ਆਹ ਪ੍ਰੋਬਲਮ ਆ ਗਈ, ਆਪਾਂ ਫੇਰ ਹੀ ਇਹਨਾਂ ਨੂੰ ਦਵਾਈ ਦੇਣੀ ਆ। ਉਸ ਤੋਂ ਪਹਿਲਾਂ ਇਹ ਸੋਚਿਆ ਕਰੋ ਵੀ ਆਪਣੇ ਜਾਨਵਰਾਂ 'ਚ ਇਹ ਜਿਹੜੀ ਕੋਈ ਬਿਮਾਰੀ ਆਵੇ ਨਾ, ਐਵੇਂ ਦਾ ਕੁਛ ਹੋਵੇ ਨਾ, ਵੀ ਆਪਣਾ ਜਾਨਵਰ ਵਧੀਆ ਐਕਟਿਵ ਰਹੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਇਸ ਲਈ ਆਪਦਾ ਪਹਿਲਾਂ ਹੀ ਕੋਈ ਹੱਲ ਰੱਖਿਆ ਕਰੋ, ਠੀਕ ਹੈ। ਹੋਰ ਵੀ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਆਪਾਂ ਦੱਸਿਆ ਕਰਾਂਗੇ, ਜਿਨ੍ਹਾਂ ਦੇ ਵਿੱਚ ਵੀ ਹੋਰ ਵੀ ਬਿਮਾਰੀਆਂ ਦਾ ਇਲਾਜ ਹੁੰਦਾ। ਅਤੇ ਇਸ ਇਹ C R D ਵਾਸਤੇ ਬਹੁਤ ਵਧੀਆ ਫਾਇਦੇਮੰਦ ਚੀਜ਼ ਆ, ਇਸ ਕਰਕੇ ਤੁਸੀਂ ਇਹ ਜਾਨਵਰਾਂ ਆਪਣੇ ਨੂੰ ਦਿੰਦਾ ਰਿਹਾ ਕਰੋ। ਅਤੇ ਇਹੋ ਜਿਹੀਆਂ ਹੋਰ ਵੀਡੀਓ ਵਾਸਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਭਰਾ, ਕਿਉਂਕਿ ਅੱਗੇ ਜੇ ਤੁਸੀਂ ਲਾਈਕ ਸ਼ੇਅਰ ਕਰੋਗੇ ਅਤੇ ਜਾਂ ਸਬਸਕ੍ਰਾਈਬ ਕਰੋਗੇ ਫਿਰ ਹੀ ਤੁਹਾਨੂੰ ਅੱਗੇ ਤੋਂ ਨਵੀਆਂ ਤੋਂ ਨਵੀਆਂ ਵੀਡੀਓ ਮਿਲ ਸਕਦੀਆਂ ਨੇ, ਠੀਕ ਆ। ਅਤੇ ਆਪਣੀ ਇਹੀ ਉਮੀਦ ਰਹਿੰਦੀ ਹੈ ਕਿ ਆਪਾਂ ਆਪਣੇ ਭਰਾ ਦਾ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਵੀ ਆਪਾਂ ਤੁਹਾਡੇ ਤੋਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਇਆ ਕਰੀਏ। ਅਤੇ ਮੇਰਾ ਭਰਾ ਕੀ ਕਹਿੰਦੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।